ਅਸੀਂ ਡਿਸਕਵਰ ਪਲੱਸ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਕਿਸਾਨ ਅੰਦੋਲਨ ਵਿੱਚ ਹਰ ਚੀਜ਼ ਨੂੰ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਕਿਸਾਨਾਂ ਵੱਲੋਂ ਹੀ। ਇਹ ਹੈ ਵਾਸ਼ਿੰਗ ਪੁਆਇੰਟ, ਇੱਥੇ ਮਸ਼ੀਨਾਂ ਲੱਗੀਆਂ ਨੇ, ਇਹ ਮਸ਼ੀਨਾਂ ਨਾਲ ਇੱਥੇ ਕੱਪੜਿਆਂ ਦੀ ਧੁਆਈ ਕੀਤੀ ਜਾ ਰਹੀ ਹੈ ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਤੁਸੀਂ ਅਹ, ਕਿਸ ਕੀ ਸੇਵਾ ਦੇ ਰਹੇ ਹੋ ਇੱਥੇ?
ਇੱਥੇ ਕੱਪੜੇ ਧੋਣ ਦੀ ਸੇਵਾ ਚੱਲ ਰਹੀ ਹੈ ਜੀ।
ਅੱਛਾ, ਇਹ ਸੇਵਾ 'ਚ ਤੁਸੀਂ ਕੀ ਕਰਦੇ ਹੋ? ਕੱਪੜੇ ਕਲੈਕਟ ਕਰਦੇ ਆ ਜਾਂ ਲੋਕ ਇੱਥੇ ਦੇ ਕੇ ਜਾਂਦੇ ਆ?
ਨਹੀਂ, ਲੋਕ ਇੱਥੇ ਆਉਂਦੇ ਆ ਜੀ, ਵੀਹ ਮਿੰਟਾਂ ਦੇ ਵਿੱਚ ਕੱਪੜੇ ਧੋ ਦਿੰਦੇ ਆ। ਅਸੀਂ ਵੀਹ ਮਿੰਟ ਖੜ੍ਹਦੇ ਇੱਥੇ, ਵੀਹ ਮਿੰਟਾਂ 'ਚ ਕੱਪੜੇ ਧੋ ਕੇ ਸੁਕਾ ਕੇ ਦੇ ਦਿੰਦੇ ਉਹਨਾਂ ਨੂੰ।
ਜੇ ਕਿਸੇ ਵੀ ਵੀਰ ਨੂੰ ਯਾਨੀ ਕੱਪੜੇ ਧੋਣ ਦੀ ਲੋੜ ਪੈਂਦੀ ਹੈ ਤੇ ਇੱਥੇ ਆ ਜਾਵੇ, ਵੀਹ ਮਿੰਟਾਂ 'ਚ ਕੱਪੜੇ ਧੋ ਕੇ ਉਹਨਾਂ ਨੂੰ ਇੱਥੇ ਹੀ ਵਾਪਸ ਦੇ ਦੇਣੇ। ਕੀ ਕੋਈ ਇਹਦਾ ਚਾਰਜ ਲੈਂਦੇ ਹੋ?
ਨਹੀਂ, ਕੋਈ ਚਾਰਜ ਨਹੀਂ।
ਇਹ ਬਿਲਕੁਲ ਸੇਵਾ ਜੋ ਐਬਸੋਲੂਟਲੀ ਫ੍ਰੀ ਹੈ ਜੀ, ਸੇਵਾ ਹੈ, ਇਸੇ ਕਰਕੇ ਫ੍ਰੀ ਹੈ। ਇਹ ਜਜ਼ਬਾ ਹੈ ਕਿਸਾਨਾਂ ਦਾ ਔਰ ਕਿਸਾਨਾਂ ਦੇ ਸਪੋਰਟਰਾਂ ਦਾ। ਇਹ ਤੁਹਾਨੂੰ ਸਪਲਾਈ ਵਗੈਰਾ ਕਿਸੇ ਨੇ ਦਿੱਤੀ ਹੈ ਜਾਂ ਤੁਸੀਂ ਆਪ?
ਹਾਂਜੀ, ਇੱਥੇ ਉਹ ਦੁਕਾਨ ਵਾਲਿਆਂ ਨੇ ਸਪਲਾਈ ਦਿੱਤੀ।
ਹਾਂ, ਜਿਸ ਤਰ੍ਹਾਂ ਕਿ ਕਈ ਮੀਡੀਆ 'ਚ ਕਿਹਾ ਜਾਂਦਾ ਕਿ ਸ਼ਾਇਦ ਇਹ ਕੁੰਡੀਆਂ ਲਾ ਲੈਂਦੇ ਨੇ, ਉੱਪਰੋਂ ਲੈਂਦੇ ਨੇ, ਉਹ ਦੁਕਾਨ ਤੋਂ ਇਹਨਾਂ ਨੇ ਸਪਲਾਈ ਲਈ ਆ, ਉਹਨਾਂ ਨਾਲ ਸਹਿਮਤੀ ਨਾਲ ਲਈ ਆ ਤੇ ਉਹਨਾਂ ਨੂੰ ਇਹ ਬਿੱਲ ਦਿੰਦੇ ਨੇ। ਕੋਈ ਚੀਜ਼ ਦੀ ਜੇ ਕਿਸੇ ਮੀਡੀਆ ਜਾਂ ਕਿਸੇ ਤਰ੍ਹਾਂ ਦਾ ਇਹ ਪ੍ਰਭਾਵ ਪਾਇਆ ਜਾਵੇ ਜਾਂ ਇਹ ਦਿਖਾਇਆ ਜਾਵੇ ਕਿ ਇਹ ਚੀਜ਼ ਕੋਈ ਧੱਕੇ ਨਾਲ ਕਰ ਰਿਹਾ ਜਾਂ ਕੋਈ ਕੋਈ ਬਾਹਰੋਂ ਕਰ ਰਿਹਾ, ਕੋਈ ਏਜੰਸੀ ਨਹੀਂ ਹੈ, ਕੁਛ ਨਹੀਂ ਹੈ। ਇਹ ਇਹਨਾਂ ਦੀ ਵਲੰਟੀਅਰ ਸੇਵਾ ਹੈ ਤੇ ਇਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਬੈਕਅਪ ਸਪੋਰਟ ਇੱਕ ਕਿਸਾਨਾਂ ਦੇ ਅੰਦੋਲਨ ਦੀ ਇੱਥੇ ਦੇ ਰਹੇ ਨੇ। ਤੁਹਾਡੇ ਲਈ ਡਿਸਕਵਰ ਪਲੱਸ ਬੋਲੇਗਾ ਸੱਚ, ਦਿਖਾਵੇਗਾ ਸੱਚ, ਸਿੰਘੂ ਬਾਰਡਰ, ਦਿੱਲੀ।